ਪਰੇ ਹੋਈ, ਪਰੇ ਹੋਈ, ਪਰੇ ਹੋਈ।
ਸੰਜੇ ਗਰਗ ਹਾਏ ਹਾਏ! ਸੰਜੇ ਗਰਗ ਹਾਏ ਹਾਏ! ਸੰਜੇ ਗਰਗ ਹਾਏ ਹਾਏ! ਹਾਏ ਹਾਏ ਹਾਏ! ਸੰਜੇ ਗਰਗ ਮੁਰਦਾਬਾਦ! ਸੰਜੇ ਗਰਗ ਮੁਰਦਾਬਾਦ! ਸੰਜੇ ਗਰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੁਣ ਹਾਈ ਕੋਰਟ ਅੱਗੇ ਥੋੜੀ ਐਵੇਂ, ਹਾਈ ਕੋਰਟ ਕੱਲ ਨੂੰ ਪੇਸ਼ ਹੋਵੋ, ਆਪਣਾ ਦੁੱਖ ਦਰਦ ਉੱਥੇ ਦੱਸੋ। ਮੁੰਡੇ ਨੂੰ ਕਿੱਥੇ ਲੈ ਗਏ?
ਮੁੰਡੇ ਨੂੰ ਲੈ ਕੇ ਗਏ ਨੇ ਸਾਡੇ ਨੂੰ, ਐਮਸੀ ਨੂੰ ਲੈ ਕੇ।
ਮੇਰੀ ਗੱਲ ਨਹੀਂ ਸੁਣੋ, ਕੱਲ ਬਿਮਾਰ ਹੋ ਗਿਆ ਸੀ, ਪਤਾ? ਪੁਲਿਸ ਨੇ ਜਾ ਕੇ ਹਸਪਤਾਲ ਦਾਖਲ ਕਰਾਈ ਰੱਖਿਆ। ਜੇ ਫੇਰ ਉਹਨੂੰ ਕੁਝ ਹੋ ਜੇ?
ਆ ਹੁਣ ਕਿਹੜਾ ਬਿਮਾਰ ਹੋਇਆ ਜੀ ਉਹ?
ਲੱਗਾ ਵਾਲਾ ਉੱਤਰ ਲੱਗ ਗਿਆ।
ਆਹੀ ਨੇ ਓਏ ਗੱਡੀਆਂ।
ਚਲੋ ਚਲੋ ਪ੍ਰਧਾਨ ਤੁਸੀਂ ਵੀ ਚਲੋ, ਪ੍ਰਧਾਨ ਜਾਂਦਾ ਤੁਸੀਂ ਵੀ ਚਲੋ।
ਮੇਰਾ ਨਾਮ ਜੀ ਰਾਜਕੁਮਾਰ ਰਾਜੂ, ਪ੍ਰਧਾਨ।
ਰਾਜੂ ਜੀ, ਕੀ ਕਾਹਦੇ ਲਈ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਅਸੀਂ ਸਰ, ਸਾਡੇ ਮਸਲਾ ਇੱਕ ਨਾ ਓਪਨ ਪਲੰਥ ਦਾ, ਉੱਥੇ ਸਾਡੇ ਘਰ ਆ ਜਿਹੜੇ, ਅਸੀਂ ਸਾਰੇ ਉੱਥੇ ਦੇ ਘਰ ਨੇ ਮਜ਼ਦੂਰ ਆ, ਅਸੀਂ ਸਾਰੇ ਉਰੇ ਦਾਣਾ ਮੰਡੀ ਦੇ ਵਿੱਚ ਕੰਮ ਕਰਦੇ ਆ। ਉੱਥੇ ਕੋ ਸੰਜੇ ਗਰਗ ਦਾ ਨਾਮ ਦਾ ਵਿਅਕਤੀ ਆ, ਉਹ ਜੱਜ ਹੈ, ਉਹ ਸਾਡੇ ਤੋਂ 5-7 ਸਾਲ ਤੋਂ ਧੱਕਾ ਕਰਦਾ ਆ ਰਿਹਾ। ਉੱਥੇ ਕਣਕ ਲਾਉਣ ਨੂੰ ਕਹਿੰਦਾਗਾ ਸਾਨੂੰ, ਉਹ ਕਣਕ ਲਾਉਣ ਤੋਂ ਉੱਥੇ ਬਹੁਤ ਯਾਨੀ ਕਿ ਦਿੱਕਤ ਆਊਗੀ, ਸਾਨੂੰ ਪਰੇਸ਼ਾਨੀ ਹੈ। ਉੱਥੇ ਜੇ ਕਣਕ ਲੱਗਦੀ ਹੈ, ਇੱਕ ਤਾਂ ਸੁਸਰੀ ਪੈਦਾ ਹੁੰਦੀ ਹੈ, ਜਿਹੜੀ ਉੱਥੇ ਦਵਾਈ ਪੈਂਦੀ ਹੈ, ਉਹ ਦਵਾਈ ਦੀ ਹਵਾ ਨਾਲ ਉਹ ਸਾਡੇ ਘਰਾਂ ਦੇ ਵਿੱਚ ਆ ਕੇ ਵੜੂਗੀ, ਜਿਹੜੇ ਕਿ ਸਾਡੀ ਗਰਭਵਤੀ ਔਰਤਾਂ ਹੋਣਗੀਆਂ, ਕੁੜੀਆਂ, ਸਾਡੇ ਜਵਾਕ ਹੋਣਗੇ, ਉਹ ਅੱਧ ਅੰਗਹੀਣ ਹੋਣਗੇ, ਉਹਨਾਂ ਦਾ ਇੱਕ ਨਾ ਇੱਕ ਅੰਗ ਮਰਿਆ ਹੋਊਗਾ।
ਤੁਹਾਡਾ ਐਮਸੀ ਵੀ ਚੱਕ ਲਿਆ?
ਹਾਂ, ਸਾਡੇ ਨਾਲ ਧੱਕਾਸ਼ਾਹੀ ਕਰਕੇ, ਸਾਨੂੰ ਗੱਲਾਂ 'ਚ ਲਾ ਕੇ ਧੱਕੇਸ਼ਾਹੀ ਨਾਲ ਸਾਡਾ ਐਮਸੀ ਚੱਕ ਲਿਆ ਤੇ ਅਸੀਂ ਹੁਣ ਹਾਂਜੀ, ਉਹ ਪਾਰਟੀ ਆਮ ਆਦਮੀ ਪਾਰਟੀ ਤੋਂ ਆਈ, ਵਿੱਕੀ ਸੰਗਰੂਰੀ ਆ।
ਕਿਹੜੀ ਪਾਰਟੀ ਤੋਂ ਐਮਸੀ ਹੈ? ਕਿਹੜੀ ਪਾਰਟੀ ਤੋਂ ਐਮਸੀ ਹੈ? ਤੇ ਸਰਕਾਰ ਦੀ ਐਮਸੀ ਚੱਕ ਲਿਆ?
ਹਾਂ, ਇਹੀ ਤਾਂ ਅਸੀਂ ਗੱਲ ਕਹਿਣ ਦੀ ਗੱਲ ਲੋੜ ਹੈ ਜੀ ਵੀ ਸਰਕਾਰ ਦਾ ਮੌਜੂਦਾ ਬੰਦਾ ਹੁੰਦੇ ਹੋਏ ਵੀ ਸਾਡੇ ਨਾਲ ਧੱਕਾ ਹੋਇਆਗਾ। ਪਹਿਲਾਂ ਇੰਨੇ ਸਾਲਾਂ ਧੱਕਾ ਨਹੀਂ ਹੋਇਆ।
ਪੁਲਿਸ ਕਹਿ ਰਹੀ ਹੈ ਕਿ ਕੋਰਟ 'ਚ ਕੇਸ ਗਿਆ ਸੀਗਾ ਕਿ ਉੱਥੇ ਉਹਨਾਂ ਨੇ ਫੈਸਲਾ ਦਿੱਤਾ ਕਿ ਹਾਈ ਕੋਰਟ ਦੇ ਆਰਡਰ ਨੇ।
ਦੇਖੋ ਜੀ, ਓਪਨ ਪਲੰਥ ਆਪਾਂ ਕਈ ਸਾਲਾਂ ਤੋਂ ਬੰਦ ਨੇ, ਅਲਾਉਡ ਨਹੀਂ ਹੈਗੇ, ਪਰ ਕਿ ਸੰਜੇ ਗਰਗ ਇੱਕ ਆਮ ਇੱਕ ਜੱਜ ਹੈ ਜਾਂ ਉਹ ਵਕੀਲ ਹੈ, ਉਹ ਇੰਨਾ ਧੱਕਾ ਕਰ ਰਿਹਾ ਗਰੀਬਾਂ ਨਾਲ, ਅਤਿਆਚਾਰ ਕਰ ਰਿਹਾ ਸੀ। ਉਹਨੂੰ ਸਾਡੀ ਕੋਈ ਸੰਜੇ ਗਰਗ ਨਾਲ ਦੁਸ਼ਮਣੀ ਨਹੀਂ ਹੈਗੀ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਹੋਰ ਕੰਮ ਕਰ ਲਓ, ਕੋਈ ਕੰਮ ਕਰ ਲਓ, ਜੋ ਵੀ ਕੰਮ ਕਰੋਗੇ ਤੁਸੀਂ, ਅਸੀਂ ਲੇਬਰ ਬਣ ਕੇ ਉੱਥੇ ਕੰਮ ਕਰਾਂਗੇ, ਪਰ ਸਾਨੂੰ ਦਿੱਕਤ ਨਾ ਆਵੇ, ਸਾਨੂੰ ਪਰੇਸ਼ਾਨੀ ਨਾ ਆਵੇ।
ਕੇ ਬੋਲਦੇ।
ਪਰ ਉਹ ਬੰਦਾ ਜਿੱਦੀ ਇੰਨਾ ਗਾ, ਉਹ ਧੱਕਾ ਕਰ ਰਿਹਾ।
ਬਿਲਕੁਲ। ਬੋਲ ਬੋਲ। ਕੀ ਹੁਣ ਤੁਸੀਂ ਫਿਰ ਹੜਤਾਲ ਕਰਤੀ? ਕੰਮ ਰੋਕ ਹੜਤਾਲ ਹੈ ਜੀ।
ਹਾਂਜੀ ਹਾਂ, ਸਾਡੀ ਪ੍ਰੋਪਰ ਤੱਕ ਤੱਕ ਟਰੱਕ ਬਾਹਰ ਨਹੀਂ ਕੱਢਦੇ, ਸਾਡੀ ਦਾਣਾ ਮੰਡੀ ਦੇ ਵਿੱਚ ਕੋਈ ਵੀ ਬੰਦਾ ਕੰਮ ਨਹੀਂ ਕਰੂਗਾ, ਦਾਣਾ ਮੰਡੀ ਸਾਡੀ ਬੰਦ ਰਹੂ।
ਠੀਕ। ਮੁੰਨਾ ਜੀ, ਕੀ ਮਸਲਾ ਹੈਗਾ?
ਮਸਲਾ ਸਾਡਾ ਉਹ ਓਪਨ ਪਲੰਥ ਦਾ ਜੀ।
ਹਾਂ।
ਸਾਡੇ ਓਪਨ ਪਲੰਥ ਅਲਾਉਡ ਹੀ ਨਹੀਂ ਗੁਰੇ ਸਾਹਿਬ ਆਬਾਦੀ ਦੇ ਵਿੱਚ।
ਅੱਛਾ ਜੀ।
ਇਹ ਸ਼ਹਿਰ ਤੋਂ 10 ਕਿਲੋਮੀਟਰ ਬਾਹਰ ਨੇ ਜੀ।
ਅੱਛਾ।
ਇਹ ਦਿਖਾ ਦਿੰਦਾ ਨਮੋਲ ਵਾਲੇ ਤੇ ਰੋਲਾ ਇਸ ਦਾ ਪਾ ਦਿੰਦਾਗਾ।
ਅੱਛਾ।
ਇਹ 2 ਨੰਬਰ 'ਚ ਕਰਾ ਰੱਖਿਆ ਜੀ।
ਹਾਂ, ਹੁਣ ਤੁਸੀਂ ਕੀ ਕੀਤਾ ਹੈਗਾ?
ਹਾਂ, ਬਸ ਇਹ ਮੰਡੀ ਬੰਦ ਹੈ ਸਾਡੀ ਜੀ।
ਪਟਾ ਬੰਦ ਕਰ। ਅੱਛਾ।
ਬਸ ਅਸੀਂ ਮੰਡੀ ਬੰਦ ਕਰਨੀ ਹੈ ਜੀ, ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਅੱਛਾ ਜੀ, ਐਮਸੀ ਵੀ ਤੁਹਾਡਾ ਚੱਕ ਲਿਆ?
ਬਸ ਜੀ, ਐਮਸੀ ਸਾਡਾ ਚੱਕ ਲਿਆ ਜੀ ਆਮ ਆਦਮੀ ਪਾਰਟੀ ਦਾ।
ਹਾਂਜੀ।
ਨਾਲ ਸਾਡੇ ਬੰਦਿਆਂ ਦੇ ਉੱਥੇ ਭਜਾਏ ਨੇ ਬੰਦੇ ਧੱਕੇ ਨਾਲ ਇਹਨਾਂ ਪੁਲਿਸ ਨੇ।
ਅੱਛਾ ਜੀ, ਠੀਕ ਹੈ।
ਇਹ ਕਿਸੇ ਪ੍ਰਾਈਵੇਟ ਬੰਦੇ ਨੇ ਇੱਥੇ ਗੋਡਾਊਨਸ ਬਣਾਏ ਹੋਏ ਨੇ ਤੇ ਉਹ ਪਨਗ੍ਰੇਨ ਨੇ ਉਹਦੇ ਤੋਂ ਗਾਂਹ ਹਾਇਰ ਕੀਤੇ ਹੋਣੇ ਆ ਆਪਣਾ ਮਾਲ ਲਵਾਉਣ ਲਈ। ਤੇ ਬਸਤੀ ਵਾਲਿਆਂ ਦਾ ਕੋਈ ਵਿਰੋਧ ਹੈਗਾ ਕਿ ਇੱਥੇ ਜਦੋਂ ਕਣਕ ਲੱਗ ਜਾਂਦੀ ਹੈ ਤਾਂ ਕਣਕ ਕਰਕੇ ਫਿਰ ਇੱਥੇ ਸੁਸਰੀ ਆਉਂਦੀ ਹੈ ਤੇ ਜੇ ਹੋਰ ਦਵਾਈਆਂ ਲੱਗਣਗੀਆਂ ਸੁਸਰੀ ਨੂੰ ਰੋਕਣ ਲਈ, ਉਹਦੇ ਕਰਕੇ ਇਹਨਾਂ ਨੂੰ ਇਫੈਕਟ ਪੈਂਦਾ। ਤਾਂ ਇਹ ਇੱਥੇ ਲੱਗਣ ਨਹੀਂ ਸੀ ਦਿੰਦੇ, ਇਸ ਕਰਕੇ ਫਿਰ ਉਹਨੇ ਮਾਣਯੋਗ ਹਾਈ ਕੋਰਟ ਦਾ ਸਹਾਰਾ ਲਿਆ। ਹਾਈ ਕੋਰਟ ਨੇ ਇਹਦੇ 'ਚ ਡਾਇਰੈਕਸ਼ਨ ਕੀਤੀ ਹੈ ਕਿ ਵੀ ਉੱਥੇ ਲਾਅ ਐਂਡ ਆਰਡਰ the situation ਨੂੰ ਪੁਲਿਸ ਵੇਖੇ ਤੇ ਉਹਨਾਂ ਦਾ ਸਮਾਨ ਉੱਥੇ ਲੱਗਣਾ ਚਾਹੀਦਾ। ਉਹਦੇ ਕਰਕੇ ਅਸੀਂ ਆਏ ਸੀ।
ਤੇ ਕੁਝ ਹਿਰਾਸਤ ਵਿੱਚ ਵੀ ਲੈਤੇ ਨੇ ਕੁਝ ਬੰਦੇ?
ਨਹੀਂ, ਉਹ ਤੋਂ ਟੈਂਪਰੇਰੀਲੀ ਇੱਥੋਂ ਰਿਮੂਵ ਕੀਤਾ। ਇਹਨਾਂ ਦਾ ਜਿਹੜਾ ਐਮਸੀ ਸੀ ਨਾ, ਉਹਦੀ ਸਿਹਤ ਕੱਲ ਵੀ ਕਿਸੇ ਕਾਰਨ ਲੈ ਕੇ ਥੋੜੀ ਖਰਾਬ ਹੋ ਗਈ ਸੀ, ਤਾਂ ਕਿ ਇੱਥੇ ਧੁੱਪ ਦੇ ਵਿੱਚ ਧੱਕਾ ਮੁੱਕੀ ਹੋ ਰਿਹਾ ਸੀਗਾ ਪੁਲਿਸ ਨਾਲ। ਉਹਨੂੰ ਥੋੜਾ ਇੱਥੋਂ ਪਾਸੇ ਕੀਤਾ ਤੇ ਆਰਾਮ ਨਾਲ ਕਿਤੇ ਬਿਠਾ ਕੇ ਤੇ ਹੁਣ ਭੇਜ ਦਿਆਂਗੇ।